ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪਮਾਲੀ ਤੇ ਅੱਜ ਜਸਪਾਲ ਸਿੰਘ ਹੇਰਾਂ ਜੀ, ਜੋ ਪਿਛਲੇ ਦਿਨਾਂ ਵਿੱਚ ਸਾਨੂੰ ਸਰੀਰਕ ਤੌਰ ਤੇ ਵਿਛੋੜਾ ਦੇ ਗਏ ਸਨ, ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ ਤੇ ਉਹਨਾਂ ਦੀ ਅੰਤਿਮ ਅਰਦਾਸ 27 ਜੂਨ ਜੋ ਗੁਰਦੇਵ ਸਿੰਘ ਕੌਂਕੇ ਪਿੰਡ ਦੇ ਗੁਰੂ ਘਰ ਵਿੱਚ ਹੋਈ ਆ। ਤੇ ਉੱਥੇ ਅਸੀਂ ਗੱਲਾਂ ਕਰਦੇ ਹਾਂ, ਇਸੇ ਹੀ ਜਗਦੇਵ ਸਿੰਘ ਪਾਂਗਲੀ ਸਾਹਿਬ ਉੱਥੇ ਗਏ ਸੀਗੇ, ਉਹਨਾਂ ਨਾਲ ਕੁਝ ਗੱਲਾਂ ਕਰਦੇ ਹਾਂ, ਜਸਪਾਲ ਸਿੰਘ ਹੇਰਾਂ ਜੀ ਦੀ ਮਿੱਠੀ ਯਾਦ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਜੀਵਨ ਬਾਰੇ ਕੁਝ ਗੱਲਾਂ ਵਿਚਾਰਾਂ ਕਰਾਂਗੇ ਜਗਦੇਵ ਸਿੰਘ ਪਾਂਗਲੀ ਸਾਹਿਬ ਨਾਲ। ਪਾਂਗਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਂਗਲੀ ਸਾਹਿਬ, ਸਾਨੂੰ ਇਹ ਜਸਪਾਲ ਸਿੰਘ ਹੇਰਾਂ ਜੀ ਜੋ ਪਿਛਲੇ ਦਿਨਾਂ ਵਿੱਚ ਸਾਨੂੰ ਸਰੀਰਕ ਤੌਰ ਤੇ ਵਿਛੋੜਾ ਦੇ ਗਏ ਨੇ ਤੇ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਬਹੁਤ ਘਾਲਣਾ ਕੀਤੀ, ਇੱਕ ਪਹਿਰੇਦਾਰ ਅਖਬਾਰ ਚਲਾਇਆ ਜੋ ਸੱਚਮੁੱਚ ਸਿੱਖ ਕੌਮ ਦੇ ਪਹਿਰਾ ਕਰਦੀ ਸੀਗੀ, ਸਿੱਖ ਕੌਮ ਦੇ ਵਿਚਾਰਾਂ ਨੂੰ ਪਹਿਰਾ ਕਰਦੀ ਹੋਏ ਅੱਜ ਉਹਨਾਂ ਨੇ ਬਹੁਤ ਉਪਲਬਧੀਆਂ ਤੱਕ ਲੈ ਗਏ ਸੀਗੇ ਅਖਬਾਰ ਨੂੰ। ਤੁਸੀਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਬਾਰੇ ਕੀ ਵਿਚਾਰ ਰੱਖਦੇ ਹੋ?
ਜੀ, ਪਮਾਲੀ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਹ ਇੱਕ ਸਾਡੀ ਕੌਮ ਦਾ ਸੰਜੀਦਾ ਉਹ ਵਿਸ਼ਾ ਵਾ ਜਿਹੜਾ ਵਾਕਈ ਹੀ ਅਤਿ ਦੁਖਦਾਈ ਸਾਡੀ ਕੌਮ ਦਾ ਵਿਸ਼ਾ ਵਾ, ਤੇ ਮੈਂ ਇਸ ਕਰਕੇ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਉਹ ਵਿਸ਼ਾ ਛੇੜਿਆ ਜਿਹਦੇ ਨਾਲ ਸ਼ਾਇਦ ਸਾਡਾ ਬਹੁਤ ਡੂੰਘੇ ਤਲ ਦਾ ਸਾਡਾ ਜਿਹੜਾ ਹੈਗਾ ਸੰਬੰਧ ਜੁੜਿਆ ਹੋਇਆ, ਕਿਉਂਕਿ ਜਿਉਂ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਕੋਲ ਉਸ ਸਮੇਂ ਵੀ ਸਾਡੇ ਕੋਲ ਅਖਬਾਰ ਸੀ। ਉਸ ਤੋਂ ਬਾਅਦ ਦੇ ਵਿੱਚ ਹੁਣ ਤੱਕ ਸਾਡੇ ਕੋਲ ਜਿਹੜੇ ਸਾਡੇ ਪੰਥਕ ਅਖਬਾਰ ਸੀ, ਅਸੀਂ ਹੁਣ ਤੱਕ ਉਹਨਾਂ ਨੂੰ ਨਹੀਂ ਬਚਾ ਸਕੇ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਜਸਪਾਲ ਸਿੰਘ ਹੇਰਾਂ ਇੱਕ ਉਹ ਨਿਰਪੱਖ ਕਲਮ ਦੇ ਧਨੀ ਸੀ, ਜਿਹੜੀ ਕਲਮ ਨੂੰ ਅੱਜ ਥਈਂ ਸਰਕਾਰਾਂ ਨਾ ਖਰੀਦ ਸਕੀਆਂ ਤੇ ਨਾ ਉਹ ਡਰੇ, ਨਾ ਝੁਕੇ, ਬੇਬਾਕੀ ਦੇ ਨਾਲ ਕੌਮ ਪ੍ਰਸਤੀ ਦੀ ਗੱਲ ਜਿਹੜੀ ਸੀ ਉਹ ਹੁਣ ਤੱਕ ਕਰਦੇ ਰਹੇ ਨੇ। ਹਾਂਜੀ। ਤੇ ਅੱਜ ਉਹਨਾਂ ਦੇ ਜਿਹੜਾ ਸੀ ਅੰਤਮ ਅਰਦਾਸ ਸੀ ਪਿੰਡ ਕੌਂਕੇ ਕਲਾਂ ਦੇ ਵਿੱਚ, ਤੇ ਉੱਥੇ ਤਕਰੀਬਨ ਜ਼ਿਆਦਾ ਪੰਥਕ ਲੋਕ ਇਕੱਠੇ ਹੋਏ, ਉਹਨਾਂ ਨੇ ਵਿਚਾਰ ਵਟਾਂਦਰਾ ਵੀ ਕੀਤਾ। ਪਰ ਅਸਲ ਦੇ ਵਿੱਚ ਜਿਹੜਾ ਇਸ ਅਖਬਾਰ ਨੂੰ ਡੂੰਘੇ ਤਲ ਤੋਂ ਚੱਕ ਕੇ ਸੰਜੀਦਾ ਰੂਪ ਦੇ ਵਿੱਚ, ਜਿਵੇਂ ਪਿਛਲੇ ਅਖਬਾਰ ਬੰਦ ਹੋਏ ਨੇ, ਉਹ ਚਾਹੇ ਅਕਾਲੀ ਪੱਤਰਿਕਾ ਹੋਵੇ ਜਾਂ ਸੀ, ਉਹ ਕਿਤੇ ਨਾ ਕਿਤੇ ਬੰਦ ਹੋ ਗਏ। ਅੱਜ ਸਾਡੇ ਜਿਹੜੇ ਅਸੀਂ ਲੋਕ ਆ ਜਿਹੜੇ, ਅਸੀਂ ਸਿਰਫ ਤੇ ਸਿਰਫ ਭਾਸ਼ਣਾਂ ਤੱਕ ਸੀਮਤ ਰਹਿ ਗਏ, ਭਾਸ਼ਣਾਂ ਤੱਕ ਅਸੀਂ ਗੱਲਾਂ ਬਾਤਾਂ ਕਰਨ ਜੋਗੇ ਰਹਿ ਗਏ। ਨਾ ਸਾਡੀਆਂ ਸਰਕਾਰਾਂ ਸਾਡੇ ਕਿਸੇ ਪੰਥਕ ਅਖਬਾਰ ਦਾ ਕੋਈ ਵਧੀਆ ਸਹਿਯੋਗ ਕਰਦੇ ਨੇ ਤੇ ਨਾ ਸਾਡੇ ਜਿਹੜੇ ਲੋਕ ਨੇ ਉਹ ਕੋਈ ਬਹੁਤ ਵਧੀਆ ਪੰਥਕ ਸੋਚ ਵਾਲੇ ਅਖਬਾਰ ਦੀ ਬਹੁਤ ਜ਼ਿਆਦਾ ਮਦਦ ਨਹੀਂ
ਕਰਦੇ। ਤੇ ਤੁਸੀਂ ਗੱਲ ਕਹੀ ਕਿ ਮਦਦ ਨਹੀਂ ਕਰਦੇ, ਜੋ ਅਖਬਾਰ, ਪੰਜਾਬੀ ਅਖਬਾਰ ਪਹਿਲਾਂ ਕੌਮ ਦੇ ਅਖਬਾਰ ਬਹੁਤ ਆਏ, ਪਰ ਇਹ ਅਖੀਰਲਾ ਅਖਬਾਰ ਪਹਿਰੇਦਾਰ ਸੀਗਾ। ਪਰ ਇਹ ਅਖਬਾਰ ਨੂੰ ਜਾਂ ਆਪਣੀ ਸੋਚ ਨੂੰ ਕਿਵੇਂ ਅੱਗੇ ਕੀਤਾ ਜਾ ਸਕਦਾ?
ਦੇਖੋ, ਅੱਜ ਪੱਤਰਕਾਰੀ ਆ ਜਿਹੜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਸਮਝਾਉਣਾ। ਅਸੀਂ ਲੋਕ, ਸਾਡੇ ਹੱਥ ਦੇ ਵਿੱਚ, ਹਰੇਕ ਬੱਚੇ ਦੇ, ਅੱਜ ਬਜ਼ੁਰਗ ਦੇ, ਬੰਦੇ ਦੇ ਹੱਥ ਦੇ ਵਿੱਚ ਸਾਡੇ ਇੱਕ ਮੋਬਾਈਲ ਆ। ਤੇ ਸਾਡਾ ਜਿਹੜਾ ਜੀਵਨ ਆ ਉਹ ਪੱਧਰ ਇੱਥੇ ਖੜਾ, ਅਸੀਂ 30-30 ਸੈਕਿੰਡ ਦੀਆਂ ਰੀਲਾਂ ਦੇਖ ਕੇ ਸਿਰਫ ਤੇ ਸਿਰਫ ਅਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਹਾਂ 30-30 ਸੈਕਿੰਡ ਲਈ।
ਹਾਂਜੀ।
ਜਦ ਕਿ ਜਿਹੜੀ ਪੱਤਰਕਾਰੀ ਆ ਉਹ ਇੱਕ ਐਡਾ ਵੱਡਾ ਡੂੰਘਾ ਵਿਸ਼ਾ ਵਾ, ਕਿਸੇ ਗੱਲ ਦੀ ਖੋਜ ਕਰਨੀ, ਖੋਜ ਭਰਪੂਰ ਗੱਲ ਕਰਨੀ। ਅੱਜ ਅਸੀਂ ਜਦੋਂ 30-30 ਸੈਕਿੰਡ ਦੀ ਜ਼ਿੰਦਗੀ, ਮਤਲਬ ਅਸੀਂ ਰੀਲ ਦੇਖ ਰਹੇ ਹਾਂ, ਇੱਕ 30 ਸੈਕਿੰਡ ਹਾਸੇ ਦੀ ਰੀਲ ਆ ਜਾਂਦੀ ਆ, ਫਿਰ 30 ਸੈਕਿੰਡ ਗਮ ਵਾਲੀ ਆ ਜਾਂਦੀ ਆ, ਫਿਰ 30 ਸੈਕਿੰਡ ਹਾਸੇ ਵਾਲੀ ਆ ਜਾਂਦੀ ਆ, ਫਿਰ ਕੋਈ ਪੋਲੀਟੀਕਲ ਵੀ ਵਿੱਚ ਆ ਜਾਂਦੀ ਆ। ਸੋ ਸਾਡੀ ਸਥਿਰਤਾ ਨਹੀਂ ਹੈ ਅੱਜ। ਇਸ ਸਥਿਰਤਾ ਨੂੰ ਇਕਾਗਰ ਵਾਸਤੇ ਸਾਨੂੰ ਕੋਈ ਉਹ ਉਪਰਾਲੇ ਕਰਨੇ ਪੈਣਗੇ ਤਾਂ ਜੋ ਸਾਡੀ ਕੌਮ ਦੇ ਵਿੱਚ ਉਹ ਵਿਦਵਾਨ ਜਿਹੜੇ ਜਸਪਾਲ ਸਿੰਘ ਹੇਰਾਂ ਵਰਗੇ ਹੋਣ, ਕਲਮ ਦੇ ਧਨੀ ਹੋਣ ਔਰ ਵਾਕਈ ਹੀ ਇੰਨੀ ਜਾਣਕਾਰੀ ਰੱਖਦੇ ਹੋਣ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਉਹਨਾਂ ਨੂੰ ਹੁਣ ਤੋਂ ਜੇ ਉਹ ਲੋਕਾਂ ਨੂੰ ਲਾਮਬੰਦ ਕਰ ਸਕਦੇ ਨੇ ਤਾਂ ਅਸੀਂ ਜਾ ਕੇ ਕਿਤੇ ਜਸਪਾਲ ਸਿੰਘ ਹੇਰਾਂ ਵਰਗੇ ਲੋਕ ਅਸੀਂ ਪੈਦਾ ਕਰ ਸਕਾਂਗੇ।
ਤੁਹਾਨੂੰ ਕੀ ਲੱਗਦਾ ਕਿ ਜਸਪਾਲ ਸਿੰਘ ਹੇਰਾਂ ਵਰਗੇ ਹੋਰ ਲੋਕ ਪੈਦਾ ਹੋ ਸਕਦੇ ਆ ਬੱਚੇ, ਜਾਂ ਕੋਈ ਸੋਚ ਨੂੰ ਰੱਖਦਾ ਹੋਇਆ ਅੱਗੇ ਵੱਧ ਸਕਦਾ?
ਨਹੀਂ, ਬਿਲਕੁਲ ਬਿਲਕੁਲ, ਬੀਜ ਕਦੇ ਵੀ ਨਾਸ ਨਹੀਂ ਹੁੰਦਾ ਹੁੰਦਾ। ਘਰ ਦੇ ਵਿੱਚੋਂ ਨਹੀਂ ਤਾਂ ਬਾਹਰੋਂ। ਬਲਬੀਰ ਸਿੰਘ ਭਰਪੂਰ ਹੋਏ ਨੇ, ਜਸਪਾਲ ਸਿੰਘ ਹੇਰਾਂ ਹੋਏ ਨੇ, ਗਿਆਨੀ ਦਿੱਤ ਸਿੰਘ ਜੀ ਹੋਏ ਨੇ, ਹੋਰ ਵੀ ਬਹੁਤ ਸਾਰੇ ਹੋਏ ਹੋਣਗੇ ਜਿਹੜੇ ਨਹੀਂ ਵਿਕੇ, ਪਰ ਲੇਕਿਨ ਅਸਲ ਦੇ ਵਿੱਚ ਜਿਹੜੇ ਮੇਨ ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਜਿਹੜੇ ਸਾਡੇ ਸਾਹਮਣੇ ਸ਼ਖਸੀਅਤਾਂ ਆਈਆਂ, ਤੋ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਸਾਨੂੰ ਉਪਰਾਲੇ ਕਰਨੇ ਪੈਣਗੇ, ਸਾਨੂੰ ਜਥੇਬੰਦੀਆਂ ਨੂੰ ਇਹ ਕੋਈ ਐਦਾਂ ਦਾ ਇੱਕ ਇੰਸਟੀਚਿਊਟ ਬਣਾਉਣਾ ਪਊਗਾ ਜਿੱਥੇ ਅਸੀਂ ਬੱਚਿਆਂ ਨੂੰ ਪੱਤਰਕਾਰੀ ਦੇ ਨਾਲ ਜੋੜੀਏ, ਜਿੱਥੇ ਅਸੀਂ ਉਹਨਾਂ ਨੂੰ ਇਹ ਜਾਣਕਾਰੀ ਦੇ ਸਕੀਏ ਵੀ ਅਸਲ ਦੇ ਵਿੱਚ ਪੰਥ ਪ੍ਰਸਤੀ ਹੈ ਕੀ ਆ। ਨਹੀਂ ਤਾਂ ਬਹੁਤ ਸਾਰੇ ਬਹੁਤਾਤ ਜਿਹੜੀ ਅਖਬਾਰ ਨੇ, ਉਹ ਜਦੋਂ ਉਹਨਾਂ ਦਾ ਜਿਹੜਾ ਹੈਗਾ ਉਹ ਪੰਥ ਦੇ ਹੱਕ ਦੇ ਵਿੱਚ ਬੋਲਣ ਦਾ ਟਾਈਮ ਹੁੰਦਾ, ਉਸ ਸਮੇਂ ਕਿਤੇ ਨਾ ਕਿਤੇ ਉਹ ਸਰਕਾਰਾਂ ਦੀ ਝੋਲੀ ਦੇ ਵਿੱਚ ਵਿਕ ਕੇ ਫਿਰ ਉਹ ਸਾਡੇ ਹੀ ਮੁੰਡਿਆਂ ਨੂੰ ਅੱਤਵਾਦੀ, ਸਾਡੇ ਹੀ ਮੁੰਡਿਆਂ ਨੂੰ ਉਹ ਵੱਖਵਾਦੀ, ਸਾਡੇ ਖਾਲਿਸਤਾਨ ਦਾ ਨਾਮ ਲਿਖਣ ਤੋਂ ਵੀ ਫਿਰ ਕਿਤੇ ਨਾ ਕਿਤੇ ਉਹ ਕੰਨੀ ਕਤਰਾਉਣ ਲੱਗ ਜਾਂਦੇ ਨੇ। ਇਸ ਕਰਕੇ ਪੈਦਾ ਕੀਤੇ ਜਾ ਸਕਦੇ ਨੇ, ਮੁੰਡੇ ਇੰਟਰਸਟਿਡ ਨੇ, ਮੁੰਡੇ ਕੰਮ ਕਰਨਾ ਚਾਹੁੰਦੇ ਨੇ, ਲੋਕ ਜੁੜਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਕੋਈ ਰਸਤਾ ਨਹੀਂ ਦਿਖਦਾ। ਇਸ ਕਰਕੇ ਸਾਡੀ ਸਿਰਮੌਰ ਜਿਹੜੀ ਕਮੇਟੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀਆਂ ਹੋਰ ਉਸ ਲੈਵਲ ਦੀਆਂ ਧਿਰਾਂ ਨੇ, ਉਹ ਚਾਹੇ ਬਿਧੀ ਚੰਦੀਏ ਹੋਣ, ਚਾਹੇ ਉਹ ਕੋਈ ਨਿਹੰਗ ਸਿੰਘ ਜਥੇਬੰਦੀਆਂ ਹੋਣ, ਜਾਂ ਉਹ ਕੋਈ ਹੋਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਵੱਡੀਆਂ ਜਥੇਬੰਦੀਆਂ ਕਹਾਉਂਦੀਆਂ ਨੇ, ਉਹਨਾਂ ਨੂੰ ਇਹ ਰਲ ਮਿਲ ਕੇ ਕੋਈ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਸਾਡੀ ਕੌਮ ਦੀ ਤਰਾਸਦੀ ਸਿਰਫ ਤੇ ਸਿਰਫ ਇਹੀ ਹੈ ਵੀ ਸਾਡੇ ਕੋਲ ਆਪਣਾ ਕੋਈ ਨਿੱਜੀ ਅਖਬਾਰ ਨਹੀਂ, ਸਾਡਾ ਕੋਈ ਆਪਣਾ ਟੀਵੀ ਚੈਨਲ ਨਹੀਂ, ਸਾਡੇ ਕੋਲ ਕੋਈ ਪੱਤਰਕਾਰਾਂ ਦੀ ਟੀਮ ਨਹੀਂ, ਸਾਡੇ ਕੋਲ ਕੋਈ ਵਕੀਲਾਂ ਦੀ ਟੀਮ ਨਹੀਂ, ਸਾਡੇ ਕੋਲ ਕੋਈ ਅਜਿਹਾ ਪਲੇਟਫਾਰਮ ਨਹੀਂ ਜਿੱਥੇ ਅਸੀਂ ਇਕੱਠੇ ਹੋ ਕੇ ਵਿਸਥਾਰ ਦੇ ਨਾਲ ਕਿਸੇ ਵੀ ਗੱਲ ਦੀ ਮਤਲਬ ਡੂੰਘੇ ਤਰੀਕੇ ਦੇ ਨਾਲ ਜਾ ਕੇ ਅਸੀਂ ਉਸਦੀ ਗੱਲਬਾਤ ਦਾ ਨਿਤਾਰਾ ਕਰ ਸਕੀਏ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਦੇ ਹੋਏ।
ਜੀ।
ਤੇ ਆਪਾਂ ਹੁਣ ਪਾਂਗਲੀ ਸਾਹਿਬ ਨੇ ਬਹੁਤ ਡੂੰਘੀ ਵਿਚਾਰ ਦੱਸੀ ਹੈ ਇੱਥੇ, ਠੀਕ ਹੈ, ਕਿ ਕੋਈ ਆਪਣੀ ਸੰਸਥਾ ਬਹੁਤ ਬਣੀਆਂ ਹੋਈਆਂ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਹੁਤ ਵੱਡੇ ਵੱਡੇ ਲੈਵਲ ਤੇ ਹੈਗੀ ਹੈ ਤੇ ਹੋਰ ਬਹੁਤ ਵੱਡੇ ਲੈਵਲ ਤੇ ਆਪਣੀ ਸੰਸਥਾ ਨੇ, ਪਰ ਕਿਤੇ ਨਾ ਕਿਤੇ ਅਸੀਂ ਆਪਣੀ ਜਵਾਨੀ ਨੂੰ ਬਚਾਉਣ ਵਿੱਚ ਅਸਫਲ ਹੋ ਰਹੇ ਹਾਂ ਕਿਤੇ ਨਾ ਕਿਤੇ। ਪਰ ਜਵਾਨੀ ਨੂੰ ਇੱਕ ਸਿੱਧਾ ਰਾਹ ਚਾਹੀਦਾ ਵਾ, ਜੇ ਉਹ ਸਿੱਧਾ ਰਾਹ ਮਿਲਦਾ ਹੋਇਆ ਤਾਂ ਉਹ ਆਉਣ ਵਾਲਾ ਟਾਈਮ ਸਾਡੀ ਕੌਮ ਲਈ, ਸਾਡੇ ਪੰਜਾਬ ਲਈ ਬਹੁਤ ਚੰਗਾ ਹੋਵੇਗਾ। ਜੇ ਅਸੀਂ ਇਸ ਟਾਈਮ ਨੂੰ ਸੰਭਾਲ ਲਿਆ, ਇਸ ਟਾਈਮ ਅਸੀਂ ਬੱਚੇ ਸੰਭਾਲ ਲਏ, ਜਵਾਨੀ ਸੰਭਾਲ ਲਈ, ਆਉਣ ਵਾਲਾ ਟਾਈਮ ਸਾਡੇ ਭਵਿੱਖ ਬਹੁਤ ਚੰਗਾ ਬਣ ਜਾਵੇਗਾ। ਇਹ ਗੱਲਾਂ ਕਹਿੰਦੇ ਅਸੀਂ ਇਹ ਮਾਫੀ ਚਾਹੁੰਦੇ ਹਾਂ। ਜੇ ਫਿਰ ਕਿਤੇ ਹੋਰ ਕਿਸੇ ਵੀਡੀਓ ਵਿੱਚ ਮਿਲਦੇ ਤੁਹਾਡੇ ਇੰਦਰਪਾਲ ਸਿੰਘ ਪੰਮਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।